ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਭਾਜੀ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਮੱਝਾਂ ਵਿਖਾਉਣੀਆਂ, ਜਿਨ੍ਹਾਂ ਦੇ ਵਿੱਚ ਦੋ ਬੱਚੇ ਵਾਲੀਆਂ ਤੁਹਾਨੂੰ ਵਿਖਾਵਾਂਗੇ ਤੇ ਇੱਕ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀ ਹੈ।
ਤੇ ਆਈਆਂ ਜੇ ਭਾਈ ਇਹ।
ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ, ਮਹਾਰਾਜ ਕਿਰਪਾ ਜੀ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੀ।
ਹਾਂਜੀ।
ਅੱਜ ਗਾਹਕ ਦੂਰੋਂ ਹੀ ਆਏ ਜੀ ਆਪਦਾ ਤੁਹਾਡੇ ਕੋਲ।
ਦੂਰੋਂ ਆਏ ਆ।
ਠੀਕ ਹੈ ਜੀ।
ਹਾਂਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ, ਠੀਕ ਠਾਕ ਜੀ?
ਦੋ ਇਹਨਾਂ ਲੈ ਲਈਆਂ ਹੁਣ।
ਅੱਛਾ, ਠੀਕ ਹੈ।
ਹਾਂ, ਮੱਝਾਂ।
ਇਹ ਠੀਕ ਹੈ, ਹੁਣ ਗੱਡੀ ਭਰ ਕੇ ਤੋਰਤੀ ਆ।
ਮੱਝਾਂ ਹੀ ਆਪਣੇ ਕੋਲ ਦੋ ਦਿਨ ਦੇਤੀਆਂ ਮੱਝਾਂ। ਹਾਂ ਹਾਂ
ਹਾਂਜੀ।
ਠੀਕ ਹੈ, ਤੇ ਅੱਜ ਨਾਗਾ ਮਾਰਤਾ ਫਿਰ ਤੁਸੀਂ?
ਹਾਂਜੀ।
ਇੱਕ ਗਾਂ ਵੀ ਲਈ, ਦੋ ਮਈਆਂ।
ਹਾਂ
ਅੱਛਾ,
ਆ ਗਾਈ ਹੁਣ ਗਈ ਮਈ, ਉਹਦਾ ਭਰਾ ਦੂਜਾ ਲੈ ਗਿਆ ਸੀ।
ਠੀਕ ਆ।
ਹਾਂ,
ਅੱਜ ਤਾਈਓ ਅੱਜ ਮਾਲ ਇਕੱਠਾ ਦੇ ਜੇ ਕਰਨ ਤੇ ਨਾਗਾ ਮਾਰਤਾ ਜੀ।
ਇਕੱਠਾ ਹੀ ਕਰਦੇ ਆ।
ਹਾਂਜੀ।
ਕੋਈ ਨਹੀਂ, ਭਰ ਕੇ ਪਰਸੋਂ ਤੁਹਾਡੇ ਨਾਲ ਕਰਾਂਗੇ ਗੱਲ ਅਸੀਂ।
ਪਰਸੋਂ ਵਾਲਾ ਵੇਖ ਗਿਆ ਮਾਲ ਆਪਣਾ?
ਹਾਂਜੀ ਹਾਂਜੀ,
ਹਾਂਜੀ ਹਾਂਜੀ, ਉਹ ਵੀਰ ਜੀ ਉਦੋਂ ਵੇਖ ਗਿਆ ਸੀ।
ਠੀਕ ਹੈ,
ਕਿਰਪਾ ਬਾਬਾ ਜੀ, ਹਾਂਜੀ।
ਹਾਂਜੀ ਹਾਂਜੀ।
ਤੁਸੀਂ ਰਿਸ਼ਤੇਦਾਰੀਆਂ 'ਚ ਲੈਣ ਦੇਣ ਕਰੀ ਜਾਂਦੇ ਜੀ ਇੱਧਰ ਅੱਜ।
ਹਾਂਜੀ ਹਾਂਜੀ।
ਚੰਗਾ ਕਿ ਸਗੋਂ ਇੰਝ ਹੱਥ ਨਾਲ ਹੱਥ ਮਿਲਦਾ ਜਾਵੇ, ਵਧੀਆ ਰਹਿੰਦਾ।
ਉਹ ਚੰਗਾ ਘਰ ਦਾ ਘਰ ਹੀ ਵਧੀਆ ਏ।
ਹਾਂਜੀ।
ਠੀਕ ਹੈ, ਇਹ ਪ੍ਰਿੰਸ ਭਾਈ ਦੇ ਨਾਨਕੇ ਤੁਹਾਡੇ ਘਰ ਦੇ ਲਾਗੇ ਹੀ?
ਹਾਂਜੀ ਹਾਂਜੀ, ਲਾਗੇ ਹੀ ਆ।
ਠੀਕ ਹੈ ਜੀ, ਚਲੋ ਇਸ ਤਰ੍ਹਾਂ ਚਲੋ ਵਧੀਆ ਲੈਣ ਦੇਣ ਬਣਿਆ ਹੀ ਰਵੇ।
ਹਾਂਜੀ ਹਾਂਜੀ, ਇਦਾਂ ਚਲੋ ਵਧੀਆ, ਮਾਲ ਕਿਰਪਾ ਏ।
ਹਾਂਜੀ ਹਾਂਜੀ, ਠੀਕ। ਚਲੋ ਨਾਮ ਦੱਸ ਦਿਓ ਕਰੀ
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਕਰੀ।
1965751।
ਠੀਕ ਹੈ ਜੀ।
ਤੇ ਬੇਨਤੀ ਇੱਕ ਇਹ ਆ, ਮੇਰਾ ਵੀ ਜਿੰਨੇ ਵੀ ਸਾਈ ਪਾਉਣੀ ਆ, ਸੋਚ ਸਮਝ ਕੇ ਸਾਈ ਪਾਵੇ।
ਹਾਂਜੀ, ਠੀਕ ਹੈ।
ਠੀਕ ਹੈ ਨਾ ਭਾਜੀ? 1000 ਰੁਪਇਆ ਕੱਲ ਮੱਝ ਦੀ ਦੁਕਾਨ ਦੀ ਸਾਈ ਪਾਤੀ ਅੰਦਰ।
ਅੱਛਾ
ਮੁੜ ਕੇ ਭਾਜੀ ਨਾਲ ਫੋਨ ਹੀ ਨਹੀਂ ਚੁੱਕਿਆ ਮੇਰਾ।
ਅੱਛਾ, ਠੀਕ ਹੈ।
ਉਹ ਮੱਝ ਲਈ ਅੰਦਰ ਵਾਲੀ ਤੇ ਗਾਂ ਲਈ ਵੱਡੀ ਗਾਂ ਦੀ ਕੱਲ ਵੀਡੀਓ ਪਾਈ, ਦੋਵੇਂ ਲਈਆਂ ਮੇਰੇ ਕੋਲ।
ਜਿਹੜੀ ਉਹ ਤੋਕੜ ਗੱਭਣ?
ਹਾਂ, ਤੋਕੜ ਗੱਭਣ ਤੇ ਵੱਡੀ ਗਾਂ ਉਹ ਮੱਝ।
ਅੱਛਾ, ਠੀਕ।
ਮੁੜ ਕੇ ਵੀਰ ਨੇ ਸਾਈ ਪਾ ਕੇ, ਭਾਜੀ ਮੈਂ 4 ਵਜੇ ਆ ਗਿਆ, 5 ਵਜੇ ਆ ਗਿਆ।
ਅੱਛਾ ਅੱਛਾ
ਜਿਹੜੇ ਮੇਰੇ ਵੀਰ ਨੇ ਲੈਣੀ, ਆਪਾਂ 1 ਘੰਟਾ ਵੇਟ ਕਰਿਆ ਕਰਾਂਗੇ, 2 ਘੰਟਿਆਂ ਦੀ ਸਾਈ ਤੋਂ ਬਾਅਦ।
ਅੱਛਾ,
ਮੁੜ ਕੇ ਫਿਰ ਆਪਾਂ ਡੰਗਰ ਵੇਚ ਦਾਂਗੇ। ਜੇ ਵੀਰ ਆਉਣਾ ਵੀ ਤਾਂ ਵੀ ਦੱਸ ਦੇ, ਸਾਈ ਵੱਧ ਪਾ ਦੇ, ਜੇ ਨਹੀਂ ਆਉਣਾ ਤਾਂ ਵੀ ਸਾਨੂੰ ਹਾਂ ਨਾ ਜਵਾਬ ਦੱਸ ਦੇ।
ਇਹ ਮਤਲਬ ਕਿ ਅੱਛਾ, ਆਉਣ ਨਾ ਆਉਣ ਦਾ ਦੱਸ ਦੇ ਉਸ ਤਰ੍ਹਾਂ ਤੇ ਚਲੋ ਇੱਕ ਘੰਟੇ 'ਚ।
ਵੀਰ ਜੀ, ਸਾਈ ਜੇ 1000 ਪਾਉਣੀ, ਫਿਰ ਜਦੋਂ ਆਉਣਾ ਹੈ, ਮੰਨ ਲਓ ਸਵੇਰੇ ਆਪਾਂ ਆਉਣਾ ਨਾ, ਫਿਰ ਬੰਦਾ 5-10 ਹਜ਼ਾਰ ਸਾਈ ਪਾ ਦੇ। ਤੇ ਜੇ ਆਪਾਂ 1000 ਰੁਪਏ, ਫਿਰ ਭਾਈ ਆਪਾਂ 1000 ਦੇ ਡੰਗਰ ਨਹੀਂ ਬੰਨਣੇ, ਆਪਾਂ 1000 ਦੇ ਬੰਨ ਛੱਡੀਏ।
ਅੱਛਾ, ਉਹੀ ਠੀਕ। ਠੀਕ ਹੈ,
ਹੁਣ ਸਾਨੂੰ 1000 ਸਾਈ ਪਹੁੰਚਣਾ ਕੱਲ ਦਾ ਹਿਸਾਬ ਨਾਲ ਲੇਸ ਹੁਣ ਇੰਨੀ ਲੱਗਣੀ, ਵੱਧ ਟੋਕੇ ਹਿਸਾਬ ਨਾਲ ਹੁੰਦਾ ਕੰਮ ਘਾਟੇ ਵਾਧੇ ਵਾਲਾ ਹੀ।
ਠੀਕ ਹੈ। ਬਾਕੀ ਇਹ ਆ ਕਿ ਚਲੋ ਕੋਈ ਦੱਸ ਦੇ ਫਿਰ ਇਸ ਤਰ੍ਹਾਂ ਰਕਮ ਰੁਕ
ਫੋਨ ਕਰ।
ਹਾਂ, ਹੁਣ ਮੈਂ ਫੋਨ ਲਾਉਣ ਡਿਆ, ਹੋਏ ਤੱਕ ਫੋਨ ਲਾਈ ਨਾ, ਸੁੱਚ ਬੰਦ ਆਈ ਇਹਨਾਂ ਦਾ।
ਜਾਂਦੀ ਹੈ। ਠੀਕ ਹੈ, ਕਈ ਵਾਰੀ ਚਲੋ ਕਈ ਮਜਬੂਰੀਆਂ ਹੋ ਜਾਂਦੀਆਂ।
ਹੁਣ ਮੱਝ ਵੀ ਕੱਲ ਭਾਈ ਵਿਕਣ ਡਈ ਸੀ, ਗਾਂ ਵੀ ਤੁਹਾਨੂੰ ਪਤਾ ਕੱਲ ਵਿਕਣ ਡਈ ਸੀ। ਫਿਰ ਜਿਹਨੇ ਸਾਈ ਪਾਤੀ ਡੰਗਰ ਤੇ ਉਹਦੇ ਹੀ ਆ।
ਹਾਂਜੀ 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 ਹਾਂਜੀ, ਠੀਕ ਹੈ।
ਹਾਂਜੀ
ਬਾਕੀ ਚਲੋ ਟਾਈਮ ਥੋੜਾ ਜਿਹਾ ਵੱਧ ਕਰ ਦਿਓ, ਘੰਟਾ 2 ਘੰਟੇ ਕਈ ਨਹੀਂ ਪਹੁੰਚਿਆ ਜਾਂਦਾ।
ਭਾਜੀ, ਨਹੀਂ ਨਹੀਂ ਨਹੀਂ, ਆਉਣ ਦੀ ਨਹੀਂ ਗੱਲ ਆ, ਭਾਵੇਂ ਅਗਲੇ ਦਿਨ ਹੀ ਜਾਣ, ਸਾਈ ਪਾ ਕੇ 5-7 ਹਜ਼ਾਰ ਸਾਈ ਪਾ ਦੇਣ ਭਾਈ, ਅਸੀਂ ਕੱਲ ਲਵਾਂਗੇ।
ਹਾਂਜੀ ਹਾਂਜੀ, ਫਿਰ 10 ਦਿਨ ਵੀ ਤੋਂ ਖੜਨੀ ਹੈ।
10 ਦਿਨ ਸਾਈ ਹਜ਼ਾਰ ਪਾ ਕੇ ਭਾਈ, 5000 ਸਾਈ ਪਾਤੀ, ਕੱਲ ਨੂੰ ਪਾਣ ਕੇ ਲੈ ਜਾਂਗੇ।
ਹਾਂਜੀ ਹਾਂਜੀ, ਠੀਕ ਹੈ।
ਇਹ ਮੈਂ ਗੱਲਾਂ ਨਿਆ ਕਰਨ ਆਉਣ ਦੀ ਤੇ ਗੱਲ ਹੀ ਨਹੀਂ ਹੈਗੀ।
ਮਤਲਬ ਕਹਿਣ ਦਾ ਮਤਲਬ ਇਹ ਆ ਕਿ ਜਿਸ ਤਰ੍ਹਾਂ ਕਈ ਵਾਰ ਫੋਨ ਨਹੀਂ ਚੁੱਕਦੇ, ਉਹ ਨਾ ਕੰਮ ਹੋਣਾ। ਹਾਂ
ਹਾਂ, ਉਹ ਨਾ ਕਰਨ ਕੰਮ ਫਿਰ ਭਾਜੀ, ਅਸੀਂ ਨਾ ਮੁੜ ਕੇ ਕਿਸੇ ਚੁੱਕੀਏ, ਫਿਰ ਕੰਮ ਗਲਤ ਆ ਬਸ।
ਹਾਂ ਜਾਂ ਨਾ ਜੋ ਵੀ ਆ ਦੱਸ ਦੇਣ, ਹਨਾ। ਠੀਕ ਹੈ।
ਹਾਂ,
ਤੇ ਆਹ ਕਿਹੜੀ ਵੈਰਾਈਟੀ ਝੋਟੀ ਲੈ ਆਂਦੀ ਜੀ?
ਇਹਦੇ ਦੋਵੇਂ ਸ਼ੌਂਕ ਪੂਰੇ, ਢਾਲਾ ਵੀ ਸ਼ੌਂਕ ਪੂਰਾ ਤੇ ਕੁੰਡਾ ਵੀ ਪੂਰਾ, ਮੀਨਾ ਵੀ ਸ਼ੌਂਕ ਪੂਰਾ ਹੋਊ ਕਿਸੇ ਦਾ।
ਅੱਛਾ ਅੱਛਾ, ਇੱਕ ਪਾਸੇ ਮਿਨੀ, ਠੀਕ ਹੈ, ਇੱਧਰਲੇ ਪਾਸੇ ਮਿਨੀ ਤੇ ਇੱਧਰਲੇ ਪਾਸੇ ਕੁੰਡੀ।
ਕਈ ਬੰਦੇ ਨੇ ਮੀਣੀ ਲੈਣੀ ਆਪਾਂ, ਉਹ ਵੀ ਮੀਨਾ ਵੀ ਸ਼ੌਂਕ ਪੂਰਾ ਤੇ ਕੁੰਡਾ ਵੀ ਪੂਰਾ। ਕੁੰਡੀ ਚੌਗੀ ਝੋਟੀ ਮੂੰਹੋਂ, ਦੋਵੇਂ ਸ਼ੌਂਕ ਪੂਰੇ ਦੇ।
ਠੀਕ ਹੈ ਜੀ।
ਠੀਕ ਆ।
ਇਹਦੀ ਕੱਟੀ ਆ ਜੇ।
ਅੱਛਾ, ਆਹ ਕੱਟੀ ਆ ਇਹਦੀ।
ਹਾਂ, ਸੂਈ ਨੂੰ ਕੋਈ 20 ਮਹੀਨੇ ਦੇ ਲੱਗ ਜਾ ਟਾਈਮ ਹੋ ਗਿਆ ਜੀ, 2-4 ਦਿਨ ਵੱਧ ਵੀ ਹੋ ਸਕਦੇ ਆ।
ਠੀਕ ਹੈ ਜੀ। ਤੇ ਕਿੰਨਾ ਦੁੱਧ ਫਿਰ ਇਹਦੇ ਕੋਲ?
ਦੁੱਧ ਵੀਰ ਜੀ ਹੋਊਗਾ 9 ਕਿਲੋ ਲੀਟਰ ਵਾਲਾ, ਪਰ ਆਪਾਂ 8 ਕਿਲੋ ਦੀ ਗਿਣਤੀ ਦੇਵਾਂਗੇ।
ਅੱਛਾ, ਠੀਕ ਹੈ। ਠੀਕ ਹੈ ਜੀ, ਲਿਆਓ ਫਿਰ ਤੋਰ ਦਿਓ ਇਹਨੂੰ।
ਹਾਂ, ਫਿਰ ਬੂਹਾ ਟੋਏ,
ਥਣ ਦੇਖ ਸਕਦੇ ਤੇ ਇੱਕ ਵਾਰੀ ਲਾਗੇ ਤੋਂ
ਬੂਹਾ ਟੋਏ। ਇਹਦੀ ਆ ਕੱਟੀ ਪਰਲੀ ਜੇ ਚਿੱਟੇ ਮੱਥੇ ਵਾਲੀ, ਪਹਿਲਾ ਸੂਆ ਝੋਟੀ ਦੇਖੋ ਕੱਦ ਕਰ
8-9 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ।
8 ਕਿਲੋ ਦੀ ਭਾਈ ਗਰੰਟੀ ਆਪਣੀ। ਟੀਕਾ ਲਾਇਆ ਨਹੀਂ ਜਵਾਕਾਂ ਦਾ। ਇਹ ਆਈਆਂ ਭਾਜੀ ਹੁਣੇ ਜੀ।
ਠੀਕ ਹੈ, ਅੱਜ ਹੀ ਮਾਲ ਆਇਆ ਇਹ ਵੀ।
ਹਾਂਜੀ,
ਹਾਂ, ਦੇਖ ਸਕਦੇ ਹਵਾਨਾ ਇਹਦਾ ਪਿੱਛੇ।
ਥਾਂ ਚੱਡੇ ਵੇਖੋ ਕਿੰਨੀ ਸਾਫ ਝੋਟੀ ਏ।
ਠੀਕ ਹੈ ਜੀ। ਤੇ ਆਹ ਕੱਟੀ ਹੈ ਜਿਹੜੀ ਹਨਾ ਇਹਦੀ ਆਹ ਵਾਲੀ।
ਆਹ ਕੱਟੀ ਜੇ, ਆਹ ਵਾਲੀ ਆ ਰਹੀ ਏ। ਬੋਲ
ਤੇ ਕੀ ਰੱਖਣਾ ਝੋਟੀ ਦਾ ਮੁੱਲ ਫਿਰ ਆਪਾਂ?
ਮੁੱਲ ਤੇ ਭਾਈ ਜਿੱਦਾਂ ਦਿਨ ਚਲੋ ਧੁੱਪਾਂ ਦਾ ਫੜਿਆ ਵੀ ਲੱਗਣਾ, ਤੁਹਾਨੂੰ ਪਤਾ ਮਾਲ ਤੁਹਾਨੂੰ ਵਿਕੀ ਬੁਕੀ ਜਾਣਾ ਸਭ, ਬੱਚਿਆਂ ਬੁੱਚਿਆਂ ਮਰਿਆ ਮੁਰਿਆ ਵੀ ਸਭ।
ਹਾਂਜੀ ਹਾਂਜੀ।
ਤੇ ਉਹਦਾ ਮੁੱਲ 60,000 ਆ ਤੇ ਤਿੰਨ ਘੱਟ ਦੇਣਾ 70 60 ਦੀ।
ਅੱਛਾ ਅੱਛਾ, 57,000 ਦੀ ਦੋਗੇ ਬਾਕੀ ਅੱਛਾ ਅੱਛਾ, ਠੀਕ ਹੈ।
ਹਾਂ ਹਾਂ, ਤੇ ਜੇ ਕੋਈ ਬਾਰ-ਬਾਰ ਮੇਰਾ ਵੀਰ ਪੁੱਛੂਗਾ ਫਿਰ 60 ਹੀ ਮੁੱਲ ਦਾ ਜੀ। ਆਹੋ, ਆ ਬਾਹਰੋਂ ਭਾਈ ਝੋਟੀ ਚੰਗੀ ਆ, ਸੋਹਣੀ ਝੋਟੀ, ਪਹਿਲਾਂ ਕੱਟੀ ਆ।
ਨਹੀਂ, ਜੱਸ ਨੂੰ 57,000 ਆ।
ਤੁਸੀਂ ਦੱਸ ਦਿਓ ਨਾ, ਹਾਂ ਨਾ ਹੀ ਦੱਸ ਦਿਓ, ਤੁਸੀਂ ਦੱਸ ਦਿਓ ਅੱਜ
ਜੱਸ ਨੂੰ ਹੀ ਕਰੋ ਫਿਰ ਤੇ ਕਿਸੇ ਨੇ 57 ਦੇ ਤੇ ਕਿਸੇ ਨੇ ਬਾਰ-ਬਾਰ ਪੁੱਛਣਾ ਹੀ ਆ ਫਿਰ।
ਤੇ ਤੁਸੀਂ ਫਿਰ ਦੱਸੋ ਆਪੇ, ਹਾਂ ਨਾ ਹੀ, ਬਿਲਕੁਲ ਹਾਂ ਨਾ ਹੀ ਕਰ ਦਿਓ।
55 ਦੀ ਕਰ ਦਈਏ।
ਚਲੋ ਇਹ ਚੋਂ ਭਾਜੀ 55 ਦੀ ਦੇ ਕੇ ਨਾ 2-400 ਦਾ ਕੰਮ, ਇਹ ਜ਼ਿਆਦਾ ਗੱਲ ਦਾ ਕੰਮ ਨਹੀਂ ਗਾ, ਸਿਰਫ 5-700 ਨਫੇ ਵਾਲਾ ਕੰਮ ਜੇ ਹੋਣਾ ਜੀ।
ਅੱਛਾ, ਚਲੋ ਕੋਈ ਨਹੀਂ, ਕੱਲ ਫੇਰ ਆਏ। ਠੀਕ ਹੈ ਜੀ।
ਹਾਂ, ਜੇ ਆਪਾਂ ਕਹੀਏ ਨਾ ਕੋਈ 1000 2000 ਬਚਦਾ, 1500 ਵੀ ਨਹੀਂ ਕੰਮ ਹੈਗਾ।
ਠੀਕ ਹੈ।
ਹਾਂ, ਇਹ ਕਾ ਝੋਟੀ ਜੇ ਇੱਕੋ ਦੁੱਧ 7 ਤੋਂ ਬਾਹਰ ਹੋਊਗਾ ਜੀ, 7 ਕਿਲੋ ਆਪਾਂ ਲਾਈਏ ਦਾ ਵੀ, 7 ਕਿਲੋ ਹੋਊਗਾ ਵੀ।
ਤੇ 7 ਲੀਟਰ ਤੋਂ ਬਾਹਰ ਜਿਹੜਾ ਇਹਦੇ ਕੋਲ ਹੈਗਾ ਕਹਿੰਦੇ।
ਇਹਦੀ ਕੱਟੀ ਤਾਜੀ ਆ,
ਇਹਦਾ ਸੂਆ ਕਿੰਨਾ ਜੇ?
ਪਹਿਲਾ ਹੀ ਸੂਆ ਭਾਈ, ਇਹ ਵੀ ਚੌਕੀ ਪਹਿਲਾ ਸੂਆ, ਕੱਟੀ ਤਾਜੀ ਇਹਦੇ ਮਗਰ ਵੀ।
ਦੋਵਾਂ ਦੇ ਪਹਿਲੇ ਹੀ ਆ।
ਹਟ
ਬਾਕੀ ਸਿੰਗਾਂ ਸੁੰਗਾਂ ਤੇ ਇਹ ਵੀ ਠੀਕ ਹੈ।
ਆਈਆਂ ਇਹਦੇ ਰੱਸੇ ਵੀ ਨਹੀਂ ਪਾਏ, ਨਵਾਈਆਂ ਵੀ ਕਰੀਆਂ ਇਹਦੇ।
ਅਜੇ ਤੇ ਹੁਣੇ ਹੀ ਆਈਆਂ ਹੀ ਆ, ਥੋੜੀ ਕੁ ਦੇਰ ਹੋਈ ਹੈ।
ਹਾਂ, ਹਟ ਹਟ ਬਰਾ ਹਟ। ਇਹ ਵੀ ਝੋਟੀ ਸੋਹਣੀ ਜੇ, ਪਹਿਲਾ ਸੂਆ ਜੇ ਵੀ,
ਠੀਕ ਹੈ ਜੀ। ਤੇ ਆਹ ਵਾਲੀ ਕੱਟੀ ਇਹਦੇ ਮਗਰ ਕਾਲੀ।
ਜਿਹੜੀ ਆ ਤਾਜੀ ਕੱਟੀ ਜੇ, ਇਹਨੂੰ ਸੂਈ ਨੂੰ 7-8 ਦਿਨ ਹੋ ਗਏ ਹਟ।
ਠੀਕ ਹੈ। ਇਹ ਚਿਹਰਾ ਇਹਦਾ ਵੀ ਦੇਖ ਸਕਦੇ।
ਹਾਂਜੀ,
ਤੇ ਇਹਦੇ ਕੋਲ ਕਿੰਨਾ ਦੁੱਧ
ਇੱਕੋ ਭਾਈ 7 ਕਿਲੋ ਤੋਂ 7 ਕਿਲੋ ਹੋਊਗਾ, ਵੱਧ ਹੋਊ, ਪਰ 7 ਹੀ ਪੱਕਦੀ ਇਹਦਾ ਵੀ।
ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਭਾਈ ਹੁਣ ਤਾਜੀ ਸੂਈ ਹੈ ਤੇ ਮੈਲਾ ਮੂਲਾ ਮਾਰੂਗੀ ਝੋਟੀ।
ਠੀਕ ਹੈ।
ਇਹ ਵੀ ਚਲੋ 8-9 ਕਿਲੋ ਕਰੀ ਜਾਓ ਆਰਾਮ ਨਾਲ।
ਠੀਕ ਹੈ।
ਥਾਂ ਤੁਹਾਨੂੰ ਵੇਖੋ ਗਾੜੀ ਕਿੰਨਾ ਵਧੀਆ ਜੀ।
ਬਾਕੀ ਆ ਚਿਹਰਾ ਇੱਕ ਵਾਰੀ ਦੇਖ ਸਕਦੇ ਜੀ ਤੇ ਆ ਥਣ ਵੀ ਦੇਖ ਸਕਦੇ ਜੀ।
ਤੇ ਇਹਦਾ ਮੁੱਲ ਵੀਰ ਜੀ ਫਿਰ
ਇਹ ਵੀ ਅੱਜ ਹਾਂ ਨਾ ਦੇਣ ਵਾਲਾ ਕੰਮ ਹੀ ਆ।
ਕਿੰਨਾ?
47,000 ਦੀ।
47,000 ਦੀ।
ਹਾਂ, ਤੁਸੀਂ ਮਾਨ ਕਰਾ ਦਿਓ ਅੱਜ।
ਵਿੱਚੋਂ ਕਰਨਾ ਮਾਨਤਾਨ ਹੋਰ ਕਿੰਨਾ? 46 ਦੀ
46 ਭਾਈ ਦੇ ਦਾਂਗੇ, ਪਰ ਤਾਜੀ ਸੂਈ ਕੱਟੀ ਮਗਰ ਜੀ, ਦੋ ਮਗਰ ਕੱਟੀਆਂ ਜੇ।
ਕਿ ਤੇ ਕਿ ਹੋਰ ਕਰ ਦੇਣਾ ਜੀ?
ਨਹੀਂ, ਕੱਟੀਆਂ ਦੋ ਮਗਰੀ।
ਦੋਵਾਂ ਮਗਰ ਹੀ ਕੱਟੀਆਂ ਵਾ।
ਹਾਂ,
ਠੀਕ ਹੈ ਜੀ। ਤੇ ਚਲੋ ਫਿਰ ਹੁਣ ਇੱਕ ਮੱਝ,
46 ਜੋ ਭਾਈ 100 200 ਛੋੜ ਹੀ ਹੋਣੀ ਆ।
ਠੀਕ ਹੈ। ਤੇ ਹੁਣ ਇੱਕ ਮੱਝ ਆ ਗਈ ਆਪਣੇ ਕੋਲ। ਇਹਦੇ ਕੋਲ ਕਿੰਨਾ ਹੀ ਦੁੱਧ ਵੀਰ ਜੀ?
ਦੇਖੋ ਭਾਈ, 7 ਕਿਲੋ ਤੋਂ ਬਾਅਦ 7 ਕਿਲੋ ਲੀਟਰ ਵਾਲਾ ਬੱਚੇ ਤੋਂ ਵੀ ਨਹੀਂ।
ਇਹ ਬੱਚੇ ਤੋਂ ਬਿਨਾਂ ਹਨਾ?
ਆਪਾਂ ਕੱਲ੍ਹ ਵੀਡੀਓ ਪਾਈ ਸੀ ਨਾ ਤੁਹਾਡੇ ਸਾਹਮਣੇ, ਕੱਲ੍ਹ ਇਹਦੇ ਫੋਨ ਵੀ ਬੜੇ ਆਏ, ਪਰ ਜਦੋਂ ਬੰਦੇ ਨੇ ਸਾਈ ਪਾਤੀ ਫਿਰ ਕੀ ਕਪੇ ਹੁਣ।
ਹਾਂਜੀ ਹਾਂਜੀ। ਅੱਛਾ। ਹਾਂਜੀ ਹਾਂਜੀ।
ਹੁਣ ਫੋਨ ਹਜੇ ਤੱਕ ਉਹਦਾ ਸੋਚੋ ਫੋਨ ਲਿਆ
ਠੀਕ ਹੈ।
ਹੁਣ ਅਸੀਂ ਤੇ ਵੇਚਦੇ ਨਹੀਂ, ਹੁਣ ਹਜ਼ਾਰ ਸਾਈ ਵਾਲਾ ਹੁਣ ਵੇਚ ਦੇਣਾ ਆਪਾਂ ਭਾਈ। ਮੱਝ ਵੇਲੇ ਵੱਡੀ ਭਲੀ ਪੁਲੀ ਜਿਹੜੀ
ਕੱਦ ਕਾਠ ਦੀ ਉਸ ਤਰ੍ਹਾਂ ਠੀਕ ਹੈ ਜਿਹੜੀ।
ਹੜ।
ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਇਹ ਕਿੰਨੇ ਦੀ ਦੇ ਦਈਏ ਵੀਰ ਜੀ?
ਇਹ ਵੀ ਭਾਈ ਦੇਣਾ 46,000 ਦੀ।
ਇਹ ਵੀ 46,000 ਦੀ।
ਹਾਂ, ਕੱਲ੍ਹ ਤਾਂ ਅਸੀਂ ਤੁਹਾਡੇ ਸਾਹਮਣੇ ਮੁੱਲ ਜਦੋਂ ਹੁਣ ਦੂਰੇ ਵੀਡੀਓ ਪਹੁੰਚਦੇ ਕੀ ਉਹ 200 ਲੱਖ ਗਾਈ ਦੇ ਨਾਲ ਗੱਲ ਲਈ ਉਹਨਾਂ ਨੇ।
ਠੀਕ ਹੈ।
ਇਹ ਵੀ ਉਹ 46 ਦੇ ਦਾਂਗੇ।
ਤੇ ਦੁੱਧ ਪੱਕਾ ਹੈਗਾ 7 ਲੀਟਰ?
7 ਕਿਲੋ ਪੱਕਾ ਭਾਈ ਕੰਡਿਆ ਦੁੱਧ, ਚਵਾ ਟੀਕੇ ਨਾਲ ਇੱਕ ਟਾਈਮ ਭਰ ਦੇ, ਇੱਕ ਟਾਈਮ ਟੀਕਾ ਨਾ ਨਾ ਟੀਕਾ ਲਾ ਕੇ ਤਾਂ ਥੱਲੇ ਬਹਿ ਜਾਓ, ਬਾਹਰ ਲੱਤ ਮਾਰੇ ਤਾਂ ਵੀ ਵਾਪਸ।
ਤੇ ਮਿਲਦੀ ਕਿੱਦਾਂ ਜੀ? ਤੇ ਖਰਾਬ ਨਹੀਂ ਕਰਦੀ ਟੀਕੇ ਤੇ? ਠੀਕ ਹੈ ਜੀ।
ਹਾਂਜੀ ਹਾਂ, ਬਾਕੀ ਵੇਲੋ ਆਪਣੇ ਜਵਾਕ ਆਇਆ ਹਜੀ ਕਾਇਮ ਸਾਰੇ ਥਣ ਭੂਰ ਛੱਟਾ ਕੋਈ ਉਹ ਆਪਣੀ ਗਰੰਟੀ ਹੈ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਠੀਕ ਹੈ ਜੀ। ਬਾਕੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਹੈ ਕਿ ਆਪਣੀ ਕੋਈ ਵੀ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਆਪਣੀ ਜ਼ਿੰਮੇਵਾਰੀ ਤੇ ਖੜੋ। ਪੈਸੇ ਤੁਸੀਂ ਖਰਚਣੇ, ਜ਼ਿੰਮੇਵਾਰੀ ਵੀ ਤੁਹਾਡੀ ਬਣਦੀ ਆਪਣੀ ਤਸੱਲੀ ਕਰਕੇ ਖੜਨ ਦੀ। ਅਸੀਂ ਕਿਸੇ ਵੀ ਪਸ਼ੂ ਦੀ ਵੀਡੀਓ ਚਵਾਈ ਕਰਕੇ ਨਹੀਂ ਬਣਾਉਣੀ ਹੁੰਦੀ, ਚਵਾਈ ਤੁਸੀਂ ਆਪ ਕਰਕੇ ਖੜਨੀ।